ਭਾਈ, ਕੀ ਨਾਮ ਆ ਤੁਹਾਡਾ?
ਭਾਈ ਵਿਕਾਸ ਸ਼ਰਮਾ।
ਆ ਤੁਹਾਡੇ ਸੱਟਾਂ ਲੱਗੀਆਂ, ਸਿਵਲ ਹਸਪਤਾਲ ਆਏ ਆ, ਕੀ ਮਾਮਲਾ ਭਾਈ ਇਹ?
ਭਾਈ ਉਹ ਹਫਤਾ ਲੈਣ ਆਏ ਸੀਗੇ, ਜਿਹਦਾ ਹਜ਼ਾਰ ਰੁਪਇਆ ਮੰਗ ਰਿਹਾ ਸੀ ਬੰਦਾ ਨੇਸ਼ਾ ਸੀ, ਆਪਣੇ ਆਸ਼ੀਸ਼ ਚਾਵਲਾ, ਦੀਪਾ, ਇਹਨਾਂ ਨੇ ਰਲ ਮਿਲ ਕੇ ਸਾਰਾ ਕੰਮ ਕਰਾਇਆ ਜੀ।
ਅੱਛਾ।
ਹਾਂ, ਲੱਖਪੁਰ ਤੋਂ ਜੀ।
ਕਿਹੜੇ ਪਿੰਡ ਤੋਂ ਭਾਈ ਤੁਸੀਂ? ਕਾਹਦੀ ਦੁਕਾਨ ਆਪਣੀ?
ਆਪਣੀ ਕਰਿਆਨੇ ਦੀ ਦੁਕਾਨ ਹੈ ਜੀ।
ਕਿਉਂ ਮੰਗਦੇ ਕਾਹਲੀ ਤੁਹਾਡੇ ਕੋਲ ਇਹ?
ਬਹੁਤ ਉਹਦੇ ਮੰਗਦੇ ਸੀ ਕਿ ਕਹਿੰਦੇ ਕਿ ਕਰਿਓ, ਅਸੀਂ ਸਰਵਰ ਡਾਊਨ, ਪੈਸੇ ਨਹੀਂ ਜਾਂਦੇ ਪਏ ਆ। ਹਾਂਜੀ।
ਤੇ ਜਿਹੜੇ ਮੁੰਡਿਆਂ ਦੇ ਨਾਲ ਆਏ ਨੇ, ਤੁਹਾਡੀ ਜਾਣ ਪਛਾਣ ਦੇ ਆ?
ਹਾਂਜੀ ਹਾਂਜੀ, ਆਉਂਦੇ ਆ ਦੁਕਾਨ ਤੇ ਆਉਂਦੇ ਜਾਂਦੇ ਆ।
ਇਹ ਪਿੰਡ ਦੇ ਆ ਤੁਹਾਡੇ ਜਾਂ ਬਾਹਰਲੇ ਪਿੰਡ ਦੇ?
ਨਹੀਂ, ਆਹ ਬੇਗਮਪੁਰਾ ਦੀਪਾ ਜੀ ਤੇ ਆ ਪੰਡੋਰੀ ਦੇ ਦੋ ਮੁੰਡੇ ਆਏ ਆ।
ਤੇ ਹਥਿਆਰ ਵਗੈਰਾ ਕਿਹੜੇ ਸੀ ਇਹਨਾਂ ਕੋਲ?
ਇਹਨਾਂ ਕੋਲ ਜੀ ਦਾਤ ਸੀਗੇ, ਖੰਡੇ ਸੀਗੇ, ਪਾਈਪ ਸੀਗੇ ਲੋਹੇ ਦੇ ਤੇ ਹਰਾ ਜਿਹਾ ਪਾਈਪ ਜਿਹੜਾ ਹੁੰਦਾ ਉਹ ਸੀਗੇ।
ਕੈਮਰੇ ਹੈਗੇ ਤੁਹਾਡੇ ਲੱਗੇ ਦੁਕਾਨ ਤੇ?
ਹਾਂਜੀ, ਕੈਮਰੇ ਸਾਰੀ ਵੀਡੀਓ ਆਈ ਆ।
ਦੁਕਾਨ ਤੇ ਆਉਂਦੇ ਹੀ ਹਮਲਾ ਕਰਤਾ ਜਾਂ ਕੋਈ ਸਮਾਨ ਲੈਣ ਆਏ ਸੀ?
ਪਹਿਲਾਂ ਠੰਡਾ ਮੇਰੇ ਤੋਂ ਮੰਗੇ ਇਹਨਾਂ ਨੇ, ਕਹਿੰਦਾ ਠੰਡਾ ਦਿਓ।
ਅੱਛਾ।
ਮੈਂ ਕੋਕ ਫੜਾਇਆ। ਬਾਅਦ 'ਚੋਂ ਕਹਿੰਦਾ ਤੂੰ ਕਹਿੰਦਾ ਗਾਲ ਕੱਢੀ ਦੀਪੇ ਨੂੰ, ਕਹਿੰਦਾ ਕਿ ਇਦਾਂ ਦੀਪੇ ਨੂੰ ਗਾਲ ਕੱਢੀ ਆ। ਮੈਂ ਕਿਹਾ ਮੈਂ ਕਦੋਂ ਕੱਢੀ ਆ? ਇਹਨੇ ਸ਼ੁਰੂ ਕਰਤਾ ਨਸ਼ੇ ਭਾਈ ਬਾਰੇ, ਕਹਿੰਦਾ ਕੀ ਬੋਲਿਆ? ਮੈਂ ਕਿਹਾ ਮੈਂ ਕੀ ਬੋਲਿਆ ਨਾ, ਤੇ ਮਾਰਨਾ ਸ਼ੁਰੂ ਕਰਤਾ। ਸਾਰਾ ਕੁਝ ਹੈਗਾ ਵੀਡੀਓ ਦੇਖੋ।
ਆਏ ਕਾਹਦੇ ਤੁਸੀਂ, ਮੋਟਰਸਾਈਕਲ ਤੇ ਕਾਹਦੇ ਸੀ, ਪੈਦਲ?
ਹਾਂਜੀ, ਮੋਟਰਸਾਈਕਲ ਐਕਟਿਵਾ ਤੇ ਆਇਆ।
ਤੇ ਨਾਲ ਹੀ ਲੈ ਕੇ ਆਏ ਦਾਤ ਵਗੈਰਾ ਆਪਣੇ?
ਹਾਂਜੀ ਹਾਂਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਹੋ ਗਈ ਢਾਈ ਕੁ ਢਾਈ ਤਿੰਨ ਵਜੇ ਦੇ ਕੋਲ ਹੋਈ ਆ। ਢਾਈ ਮੈਂ ਦੁਕਾਨ ਤੇ ਗੱਲ ਸੀ।
ਤੁਸੀਂ ਇਕੱਲੇ ਸੀ ਦੁਕਾਨ ਦੇ ਉੱਤੇ?
ਤੇ ਤੇ ਸੀਸੀਟੀਵੀ ਤਸਵੀਰਾਂ ਹੈਗੀਆਂ ਤੁਹਾਡੇ ਕੋਲ ਸਾਰੀਆਂ?
ਹਾਂਜੀ ਹਾਂਜੀ, ਸਭ ਕੁਝ ਹੈਗਾ ਜੀ।
ਉਹ ਤੁਹਾਡੀ ਰੰਜਿਸ਼ ਤਾਂ ਨਹੀਂ ਕੋਈ ਪੁਰਾਣੀ ਇਹਨਾਂ ਦੇ ਨਾਲ?
ਨਹੀਂ ਨਹੀਂ, ਕੋਈ ਰੰਜਿਸ਼ ਨਹੀਂ ਆ, ਜਾਣ ਬੋਲਚਾਲ ਹੈਗੀ ਇਹਨਾਂ ਨਾਲ। ਹਾਂਜੀ ਹਾਂਜੀ, ਹੈਗੀ ਕੰਮ ਨਹੀਂ ਕਿਤੇ ਤਾਂ ਕਰਕੇ ਹੋ ਗਿਆ ਜੀ ਇਹ ਤਾਂ।
ਤੇ ਪੁਲਿਸ ਤੇ ਤੁਹਾਡੇ ਮਾਰਿਆ ਕੀ ਕੀ ਇਹਨਾਂ ਨੇ ਹੁਣ ਤੇ?
ਹੁਣ ਦਾਤ ਮਾਰਿਆ ਜੀ, ਖੰਡਾ ਜਿਹਨੂੰ ਕਹਿੰਦੇ, ਤੇ ਆਹ ਮਾਰਿਆ, ਰੋਡ ਮਾਰਿਆ। ਹਾਂਜੀ।
ਤੇ ਲੈ ਕੇ ਕੌਣ ਆਇਆ ਤੁਹਾਨੂੰ ਸਿਵਲ ਹਸਪਤਾਲ ਹੁਣ?
ਹੁਣ ਮੈਨੂੰ ਭਰਾ ਲੈ ਕੇ ਆਇਆ ਦੁਕਾਨ ਤੋਂ।
ਤੇ ਪੁਲਿਸ ਸੂਚਨਾ ਦੇ ਦਿੱਤੀ ਤੁਸੀਂ ਭਾਈ?
ਹਾਂਜੀ।
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਤੁਸੀਂ?
ਹਾਂਜੀ, ਪੁਲਿਸ ਵਾਲੇ ਇੱਥੇ।
ਲੜ
ਹਾਂਜੀ ਹਾਂਜੀ, ਬਸ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਇਹ ਕਿ ਦੁਕਾਨਦਾਰ ਹੁਣ ਇੱਥੇ ਹਮਲਾ ਸਾਰੇ ਤੇ ਹੋਊਗਾ ਹੀ ਹਮਲਾ ਹੋਊਗਾ। ਮਾੜੇ ਅਕਲ ਦੇਣੀ ਚਾਹੀਦੀ ਇਹਨਾਂ ਨੂੰ, ਹਨਾ। ਇਹ ਚਿੱਟੇ ਦਾ ਕੰਮ ਹੀ ਕਰਦੇ ਜੀ ਆਹ, ਪੂਰੇ ਪ੍ਰੂਫ ਹੈਗੇ ਇਹਨਾਂ ਦੇ। ਹਾਂਜੀ ਹਾਂਜੀ ਹਾਂਜੀ, ਚਿੱਟੇ ਦਾ ਕੰਮ ਇਹਨਾਂ ਦਾ ਸਾਰਾ।
ਸਾਰੇ ਜਣੇ?
ਠੀਕ।
ਚੰਗੀ ਤਰ੍ਹਾਂ ਪ੍ਰੂਫ ਹੈਗੇ ਇਹਨਾਂ ਦੇ।
ਹਾਂ ਜੀ, ਆਪਣਾ?
ਸ਼ਿਵਮ ਭਾਈ।
ਕਿਹੜੇ ਪਿੰਡ ਤੋਂ ਜੀ?
ਲੱਖਪੁਰ ਤੋਂ।
ਇਹ ਤੁਹਾਡਾ ਬ੍ਰਦਰ ਜਿਹੜਾ ਤੁਸੀਂ ਲੈ ਕੇ ਆਏ ਸਿਵਲ?
ਹਾਂਜੀ, ਵੱਡਾ ਭਰਾ ਹੈ।
ਕੀ ਮਾਮਲਾ ਕੀ ਹੋਇਆ ਸਾਰਾ ਉੱਥੇ?
ਇਹ ਜੀ ਦੁਕਾਨ ਤੇ ਕੰਮ ਕਰਦਾ ਆਪਣੇ, ਕਰਿਆਨੇ ਦੀ ਦੁਕਾਨ ਸਾਡੀ, ਤੇ ਉੱਥੇ ਮੁੰਡੇ ਆਏ, ਉਹਨੇ ਕੋਕ ਮੰਗਿਆ ਤੇ ਉਸ ਤੋਂ ਬਾਅਦ ਇੱਥੇ ਹਮਲਾ ਕਰਤਾ।
ਕੌਣ ਸੀਗੇ ਬੰਦੇ ਭਾਜੀ ਉਹ ਸਾਰੇ?
ਇਹ ਜੀ ਆਸ਼ੀਸ਼ ਚਾਵਲਾ ਆਇਆ, ਪੰਡੋਰੀ ਦਾ ਮੁੰਡਾ ਆਇਆ।
ਅੱਛਾ ਜੀ।
ਤੇ ਉਹਨੇ ਹਮਲਾ ਹਮਲਾ ਕੀਤਾ ਇੱਥੇ।
ਇਹ ਕਿੰਨੇ ਜਣੇ ਸੀਗੇ ਸਾਰੇ ਬੰਦੇ?
ਟੋਟਲ ਚਾਰ ਤੋਂ ਪੰਜ ਸੀਗੇ ਬੰਦੇ, ਮੂੰਹ ਬੰਨੇ ਦੋਵਾਂ ਨੇ, ਮੂੰਹ ਬੰਨੇ ਦੋ, ਮੂੰਹ ਖੁੱਲੇ। ਆਸ਼ੀਸ਼ ਦਾ ਵੀਡੀਓ ਬਣਾਉਂਦਾ ਪਿਆ ਆ।
ਕੋਈ ਉੱਦਾਂ ਪਛਾਣ ਚ ਆਏ ਬੰਦੇ ਭਾਜੀ?
ਆਸ਼ੀਸ਼ ਹੈ ਭਾਈ, ਆਸ਼ੀਸ਼ ਸਾਨੂੰ ਜਾਣਦਾ ਸੀ, ਆਸ਼ੀਸ਼ ਤਾਂ ਅੰਦਰ ਰਹਿੰਦਾ ਆ।
ਇਹਨਾਂ ਦੇ ਨਾਲ ਜਿਹੜੇ ਬੰਦੇ ਉਹ ਪਛਾਣ 'ਚ ਹੈਗੇ ਤੁਹਾਡੇ ਭਾਜੀ?
ਉਹ ਬਈ ਆਇਆ ਨਹੀਂ ਪਛਾਣ ਚ ਉਹ ਤਾਂ।
ਤੇ ਕੋਈ ਕਾਰਨ ਕੀ ਹੋਇਆ ਮਾਰਨ ਦਾ? ਕੋਈ ਰੰਜਿਸ਼ ਸੀ ਤੁਹਾਡੀ ਪੁਰਾਣੀ?
ਨਹੀਂ, ਉਹ ਪੈਸੇ ਮੰਗਦੇ ਸੀ, ਕਹਿੰਦੇ ਹਜ਼ਾਰ ਰੁਪਏ ਗੂਗਲ ਪੇ ਕਰੋ। ਮੇਰਾ ਨਹੀਂ ਚੱਲਦਾ ਸੀਗਾ ਅਕਾਊਂਟ, ਮੇਰਾ ਬੈਂਕ ਵੱਲੋਂ ਸੀਗਾ, ਕੋਈ ਜਿੱਦਾਂ ਪ੍ਰੋਬਲਮ ਸੀਗਾ ਹੁੰਦੀ।
ਹੂੰ।
ਮੈਂ ਮਨਾ ਕੀਤਾ, ਮੈਂ ਕਿਹਾ ਭਾਈ ਨਹੀਂ ਚੱਲਦਾ। ਇੱਕ ਦੀਪਾ ਮੁੰਡਾ ਆਇਆ ਬੇਗਮਪੁਰ ਤੋਂ, ਉਹਦਾ ਨਾਂ ਲੈ ਕੇ ਕਹਿੰਦੇ ਸੀਗੇ ਕਿ ਦੀਪੇ ਨੇ ਪੈਸੇ ਮੰਗੇ। ਮੈਂ ਕਿਹਾ ਦੀਪੇ ਨਾਲ ਗੱਲ ਕਰਾ ਲਓ ਕਿ ਨਹੀਂ ਅਕਾਊਂਟ ਚੱਲਦਾ ਮੇਰਾ ਨਾ। ਤੇ ਇਹਨਾਂ ਨੇ ਹਮਲਾ ਕਰਤਾ ਕਿ ਅਸੀਂ ਤੂੰ ਕਹਿੰਦੇ ਸਾਨੂੰ ਗਾਲਾਂ ਕੱਢੀਆਂ। ਮੈਂ ਕਿਹਾ ਗਾਲਾਂ ਵੀ ਨਹੀਂ ਕੱਢੀਆਂ, ਮੈਂ ਕਿਹਾ ਪੈਸੇ ਦੇਣ ਤੋਂ ਮਨਾ ਕੀਤਾ ਹੈ, ਫਰੋਤੀ ਮੰਗਦੇ ਇੱਕ ਤਰ੍ਹਾਂ ਦੀ।
ਕਿੰਨੇ ਪੈਸੇ ਮੰਗਦੇ ਸੀਗੇ ਇਹ?
ਹਜ਼ਾਰ ਰੁਪਏ ਮੰਗਦੇ ਪਹਿਲੇ ਪੈਸੇ, ਤੇਈ ਚੌਵੀ ਸੌ ਰੁਪਏ ਨੇਚਾ ਪ੍ਰਧਾਨ ਹੈ ਇੱਕ ਪੰਡੋਰੀ ਦਾ, ਉਹ ਉਹ ਤੋਂ ਲੈਣੇ ਆ। ਮੈਂ ਉਹਨੂੰ ਨਹੀਂ ਕੁਛ ਕਿਹਾ ਕਦੇ ਹਨਾ ਕਿ ਚੱਲ ਦੇ ਦੂਗਾ ਬੰਦਾ। ਇਹ ਮੁੜ ਕੇ ਬਦਮਾਸ਼ੀ ਕਰਨ ਲੱਗ ਪਿਆ, ਹੁਣ ਗਲਤ ਗੱਲ ਆ।
ਨਹੀਂ, ਕੀ ਕਹਿੰਦੇ ਹਰ ਮਹੀਨੇ ਪੈਸੇ ਦਿਓ ਸਾਨੂੰ?
ਇਹ ਫੋਨ 'ਚ ਕਹਿੰਦਾ ਸੀ ਮੈਂ ਹਫਤਾ ਕਹਿੰਦਾ ਲੈਣ ਲੈਣਾ ਸ਼ੁਰੂ ਕਰ ਦੂੰ ਹੱਥੋਂ, ਹੁਣ ਏਦਾਂ ਗੱਲ ਕਰਦਾ ਸੀਗਾ। ਪਹਿਲਾਂ ਇਹਨੇ WhatsApp ਕਾਲ ਕੀਤੀ, ਨਹੀਂ ਰਿਕਾਰਡਿੰਗ ਹੋ ਜਾਂਦੀ ਹੈ, ਪਤਾ ਇਹਨੂੰ ਹੁਣ।
ਕੋਈ ਪੁਰਾਣੀ ਲਾਗ ਡਾਟ ਤਾਂ ਨਹੀਂ ਤੁਹਾਡੀ ਕੋਈ ਇਹਨਾਂ ਨਾਲ ਕੋਈ?
ਕੋਈ ਕ- ਨਹੀਂ, ਪੁਰਾਣੀ ਲਾਗ ਡਾਟ ਨਹੀਂ, ਆਉਂਦੇ ਜਾਂਦੇ ਆ ਦੁਕਾਨ ਤੋਂ ਸਮਾਨ ਸਮੂਨ ਲੈਂਦੇ ਆ।
ਕੋਈ ਦੁਕਾਨ ਦਾ ਨੁਕਸਾਨ ਕੀਤਾ ਹੋਵੇ ਇਹਨਾਂ ਨੇ?
ਦੁਕਾਨ ਦਾ ਨੁਕਸਾਨ ਤਾਂ ਨਹੀਂ, ਇਹਦਾ ਮੁੰਡੇ ਦਾ ਨੁਕਸਾਨ ਜ਼ਿਆਦਾ ਕੀਤਾ ਇਹਨੇ, ਗਲਤ ਗੱਲ ਆ ਆਹ। ਸਿਰ ਇਹਦੇ ਕੋਲ ਰੋਡਾਂ ਸੀਗੀਆਂ, ਦਾਤ ਸੀਗਾ, ਖੰਡੇ ਸੀਗੇ।
ਕਿਹੜੇ ਕਿਹੜੇ ਹਥਿਆਰ ਸੀ ਭਾਜੀ ਇਹਨਾਂ ਕੋਲ?
ਜਾਂ ਸੀਸੀਟੀਵੀ ਕੈਮਰੇ 'ਚ ਤੁਹਾਨੂੰ ਦੱਸੇ ਜਾਣੇ ਆ ਸਾਰੇ।
ਨਹੀਂ, ਨਾਲ ਵੀਡੀਓ ਕੌਣ ਬਣਾਉਂਦਾ ਸੀ ਵਿੱਚ?
ਵੀਡੀਓ ਆਸ਼ੀਸ਼ ਚਾਵਲਾ ਬਣਾ ਰਿਹਾ ਸੀਗਾ।
ਕੋਈ ਕੁਝ ਬੋਲਦੇ ਪਏ ਸੀ ਨਾਲ ਇਹ ਕੁਝ ਕਹਿੰਦੇ ਸੀ?
ਉਹ ਇਹ ਕਹਿੰਦਾ ਕਿ ਜੇ ਮੁੜ ਕੇ ਤੁਸੀਂ ਰਿਪੋਰਟ ਕਰਾਈ ਤਾਂ ਹੋਰ ਅਸੀਂ ਕਹਿੰਦਾ ਪਰਚਾ ਹੋਣਾ ਹੀ ਹੈ, ਹੋਰ ਕੋਈ ਗੱਲ ਨਹੀਂ, ਦੇਖ ਲਵਾਂਗੇ।
ਠੀਕ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਰਿਪੋਰਟ ਇਹ ਇਨਸਾਫ ਦੀ ਮੰਗ ਕਰਦੇ ਆ, ਇਹਨਾਂ ਨੂੰ ਅੰਦਰ ਕਰੋ, ਆਹ ਬਾਹਰ ਘੁੰਮਣ ਵਾਲੀ ਜਨਤਾ ਨਹੀਂ ਆ ਇਹ।
ਠੀਕ ਆ ਭਾਈ।
ਬਾਕੀ ਦੁਕਾਨਦਾਰਾਂ ਲਈ ਔਖਾ ਕਰੂਗੇ ਨਾ ਕੱਲ੍ਹ ਨੂੰ।
ਹਾਂਜੀ ਮੈਡਮ, ਕੀ ਮਾਮਲਾ ਜਿਹੜਾ ਕਿ ਪੇਸ਼ੈਂਟ ਆਇਆ ਸਿਵਲ ਚ?
ਹਾਂਜੀ, ਸਾਡੇ ਤੋਂ ਤਿੰਨ ਸੌ ਵੀਹ ਤੇ ਵਿਕਾਸ ਸ਼ਰਮਾ ਆਏ ਨੇ, ਅ, ਉਹਨਾਂ ਦੀ ਲੜਾਈ ਝਗੜਾ ਹੋਇਆ ਲੱਖਪੁਰ ਦੇ ਵਿੱਚ।
ਕਿੰਨੀਆਂ ਕੁ ਸੱਟਾਂ ਮੈਡਮ ਹੈਗੀਆਂ ਇਹਨਾਂ ਦੇ?
ਹਾਂਜੀ, ਪੇਸ਼ੈਂਟ ਦੀਆਂ ਸੱਟਾਂ ਨੋਟ ਡਾਊਨ ਕਰ ਦਿੱਤੀਆਂ ਗਈਆਂ ਨੇ ਤੇ ਐਮਐਲਆਰ ਕੱਟ ਰਹੇ ਹਾਂ।
ਤੇ ਪੁਲਿਸ ਨੂੰ ਜਾਂ ਦੇਤੀ ਇਨਕੁਆਇਰੀ ਦਿੱਤੀ? ਠੀਕ ਹੈ।